8 ਬੰਦੇ ਅਸੀਂ ਅੱਜ ਦੁਬਾਰਾ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤੇ ਸੀ ਜਦਕਿ ਸਾਡੀ ਤਫ਼ਤੀਸ਼ ਅਜੇ ਮੁਕੰਮਲ ਨਹੀਂ ਸੀਗੀ ਅਸੀਂ ਮਾਨਯੋਗ ਅਦਾਲਤ ਕੋਲੋਂ ਇਹਨਾਂ ਦਾ 7 ਦਿਨ ਦਾ ਪੁਲਸ ਰਿਮਾਨਡ ਦੀ ਮੰਗ ਕੀਤੀ ਸੀ ਅਦਾਲਤ ਨੇ ਸਾਡੀ ਮੰਗ ਨੂੰ ਮੰਨਦਿਆਂ ਹੋਇਆਂ 28 ਤਿੰਨ ਤੱਕ ਇਹਨਾਂ ਦਾ ਪੁਲਸ ਰਿਮਾਨਡ ਜਿਹੜਾ ਸਾਨੂੰ ਦਿੱਤਾ ਹੈ ਸਰ 8 ਬੰਦਾ ਤਿੰਨ ਦਿਨ ਦਾ ਰਿਮਾਂਡ ਬਣਿਆ ਜੀ ਅਮਨਦੀਪ ਸਿੰਘ ਅਮਨਾ ਹਾਂਜੀ ਤਿੰਨ ਦਿਨ ਦਾ ਰਿਮਾਂਡ ਜੀ ਸਾਡੇ ਕਿੰਨੇ ਅੰਦਰ ਹੁਣ ਕੀ ਪਾਇਆ ਗਾਈ ਨੰਬਰ ਐਫ ਜੀ ਐਕਾ ਗਿਆ ਅਸੀਂ ਬਵਾਏ ਚ ਬਹੁਤ ਰਾਤ ਨਿਕਲੇ ਉਹ ਕੀ ਨਿਕਲਿਆ ਸਰ ਬਿਲਕੁਲ ਜੀ ਉਹ ਸਾਡੀ ਤਫਤੀਸ਼ ਚੱਲ ਰਹੀ ਆ ਅਸੀਂ ਇਸ ਕਰਕੇ ਅੱਗੇ ਹੋਰ ਰਿਮਾਂਡ ਮੰਗਿਆ ਔਰ ਸਾਨੂੰ ਜੇ ਲੋਡ ਹੋਰ ਪੈਗੀ ਤੇ ਹੋਰ ਰਿਮਾਂਡ ਵੀ ਲਵਾਂਗੇ ਇਹ ਸਾਡੀ ਤਫਤੀਸ਼ ਨਾਲ ਰਿਕਵਰੀ ਹੋਈ ਹੋਰ ਵੀ ਹੋ ਰਹੀ ਹੈ ਪ੍ਰੇਮਿੰਦਰ ਜੀ ਕਿਹੜੀ ਚੀਜ਼ ਰਿਕਵਰੀ ਹੋ ਰਹੀ ਹੈ ਜੀ ਬਿਲਕੁਲ ਉਹ ਵੀ ਆ ਰਿਹਾ ਜੀ ਉਹਨਾਂ ਨੂੰ ਵੀ ਲਿਆ ਕੇ ਪੇਸ਼ ਕਰਾਂਗੇ ਸਰ ਰਿਕਵਰੀ ਕੀ ਹੋਇਆ ਜੀ ਇਹਨਾਂ ਤੁਹਾਨੂੰ ਜਿਹੜਾ ਇਹਦੇ ਬਾਰੇ ਬਾਅਦ ਚ ਕਲੀਅਰ ਕਰ ਦਾਂਗੇ ਰਵਿੰਦਰ ਫੌਜੀ ਕੱਲ ਪੇਸ਼ ਹੋਏਗਾ ਕਦੋਂ ਪੂਰਾ ਹੋ ਰਿਹਾ ਹੈ ਨੇਸ ਤੇ ਅਗਲੇ ਮਹੀਨੇ ਹੋ ਰਿਹਾ ਜੀ ਜਿਹੜੀ ਡੇਟ ਹੋ ਗਈ ਅਸੀਂ ਇਹਦੇ ਬਾਰੇ ਰਵਿੰਦਰ ਰਵਿੰਦਰ ਫੌਜੀ ਕੱਲ ਪੇਸ਼ ਕੀਤਾ ਜਾਏਗਾ ਹਾਂ ਜਦੋਂ ਉਥੋਂ ਆ ਜਾਣਗੇ ਜੀ ਕਿਉਂਕਿ ਕੱਲ ਨੂੰ ਉਥੋਂ ਲੈ ਕੇ ਆ ਰਹੇ ਨੇ ਜਦੋਂ ਇੱਥੇ ਪਹੁੰਚ ਜਾਣਗੇ ਲਿਆ ਕੇ ਸਿੱਧਾ ਅਦਾਲਤ ਵਿੱਚ ਪੇਸ਼ ਕਰਨਾ ਹੈ ਪਿਛਲੇ ਦਿਨਾਂ ਦੇ ਦੌਰਾਨ ਇੱਕ ਹੋਰ ਵੀ ਗ੍ਰਿਫਤਾਰੀ ਹੋਈ ਉਹਦੇ ਬਾਰੇ ਡਿਟੇਲ ਤੇ ਅਮਨਦੀਪ ਸਿੰਘ ਅਮਨਾ son of ਚਰਤ ਸਿੰਘ ਵਾਸੀ ਪੰਜਗੜਾਈ ਕਲਾਂ थाना ਕੋਟਕਪੂਰਾ ਜ਼ਿਲ੍ਹਾ ਫਰੀਦਕੋਟ ਨੂੰ ਅਸੀਂ ਅਰੈਸਟ ਕੀਤਾ ਹੈ ਤੇ ਹੁਣ ਉਹ ਵੀ ਇਸੇ ਐਫਆਈਆਰ 'ਚ ਹਾਂ ਜੀ ਬਿਲਕੁਲ ਜੀ ਐਫਆਈਆਰ ਨੰਬਰ 39 ਦੇ ਵਿੱਚ ਹੁਣ ਅੱਛਾ ਡੀਐਸਪੀ ਸਾਹਿਬ ਉਹਨਾਂ ਦੇ ਕੰਮ ਦੇ ਵਿੱਚ ਸਮਾਨਤ ਸੀ ਮੋਖਰ ਉਹ ਬਿਲਕੁਲ ਜੀ ਉਹ ਚੋਪੜਾ ਹੈ ਬਾਈ ਨੇ ਮੈਂ ਐਫਆਈਆਰ ਦਰਜੀ ਬਿਲਕੁਲ ਲਿਆ